ਯਾਰ, ਕੀ ਲੈਣ ਗਿਆ ਸੀ ਨੂੰ? ਚਲੋ, ਚਲੋ, ਠੀਕ ਹੈ, ਚਲੋ। ਹਾਂਜੀ ਵਕੀਲ ਸਾਹਿਬ, ਜਿਹੜੀ ਇਹ ਸਜ਼ਾ ਸੁਣਾਈ ਗਈ ਹੈ manjindersinghlallpura, ਕਿਹੜੇ ਕਿਹੜੇ ਬੰਦੇ ਨੂੰ ਕਿੰਨੀ ਕਿੰਨੀ ਸਜ਼ਾ ਹੋਈ ਹੈ ਤੇ ਕੀ
ਸਰ, ਮੈਂ ਫਿਰ ਦੁਬਾਰਾ ਦੱਸਣਾ ਚਾਹਾਂਗਾ, ਦਵਿੰਦਰ ਕੁਮਾਰ, ਸਾਰਸ ਸਿੰਘ ਤੇ ਕਵਲਦੀਪ ਸਿੰਘ, ਅਸ਼ਵਨੀ ਕੁਮਾਰ ਤੇ ਸੇਮ ਸਿੰਘ ਤੇ ਹਰਜਿੰਦਰ ਸਿੰਘ ਨੂੰ section 3 clause 1 clause 10 and section 4 SC ST act ਥੱਲੇ ਅਤੇ 323, 506, 148, 149 ਤਹਿਤ ਦੋਸ਼ੀ ਕਰਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ 4 ਸਾਲ ਤੇ 50,000 ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ 6 ਮਹੀਨੇ ਦੀ ਸਜ਼ਾ ਹੋਰ ਸੁਣਾਈ ਜਾਏਗੀ। ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ, ਉਹਨਾਂ ਨੂੰ ਸੈਕਸ਼ਨ 354 ਐਡ ਔਨ ਕੀਤੀ ਗਈ ਆ, ਜਿਹਦੀ ਸਜ਼ਾ 3 ਸਾਲ ਤੇ 20,000 ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ 3 ਮਹੀਨੇ ਹੋਰ ਸਜ਼ਾ ਸੁਣਾਈ ਜਾਏਗੀ। ਜਿਹੜੇ ਬਾਕੀ ਤਿੰਨ ਦੋਸ਼ੀ ਰਹਿ ਗਏ ਹਨ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਉਹਨਾਂ ਨੂੰ 323, 148, 149 ਤੇ 342 ਥੱਲੇ ਵੀ ਸਜ਼ਾ ਸੁਣਾਈ ਗਈ ਹੈ, ਜਿਹੜੀ 1 ਸਾਲ ਦੀ ਸਜ਼ਾ ਹੈ। ਅਤੇ ਗਗਨਦੀਪ ਸਿੰਘ ਦੋਸ਼ੀ ਨੂੰ 323, 506, 148, 149 ਥੱਲੇ ਸਜ਼ਾ ਸੁਣਾਈ ਗਈ ਹੈ।
ਕੋਈ ਇਹਨਾਂ ਨੂੰ ਕੋਈ ਅਵਾਰਡ ਦਿੱਤਾ ਤੁਸੀਂ?
ਸਰ, ਹਾਂਜੀ, 357 ਇਹ ਥੱਲੇ ਇਹਨਾਂ ਨੂੰ ਸਰਕਾਰ ਵੱਲੋਂ ਲਿਖਿਆ ਗਿਆ ਹੈ ਕਿ ਕੋਰਟ ਅਵਾਰਡ ਦਿੱਤਾ ਜਾਏਗਾ, ਐਸ ਪਰ ਲਾਅ ਇਹਨਾਂ ਨੂੰ ਮਿਲੇਗਾ।
ਜੋ ਸਰਕਾਰ ਕੰਸੀਡਰ।